ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਅੱਜ ਸਿੱਖਿਆ ਕ੍ਰਾਂਤੀ ਤਹਿਤ ਵਿਧਾਇਕ ਸਰਵਣ ਸਿੰਘ ਧੁੰਨ ਵੱਲੋਂ ਹਲਕਾ ਖੇਮਕਰਨ ਦੇ ਵੱਖ-ਵੱਖ ਪਿੰਡਾਂ ਦੇ ਸਰਕਾਰੀ ਸਕੂਲ ਜਿਵੇਂ ਪਹੂਵਿੰਡ, ਨਾਰਲਾ, ਨਾਰਲੀ ਆਦਿ ਵਿਖੇ ਵੱਖ-ਵੱਖ ਵਿਕਾਸ ਕਾਰਜਾਂ ਦੇ ਨੀਂਹ ਪੱਥਰ ਰੱਖੇ, ਜਿਨ੍ਹਾਂ ਦੀ ਕੁੱਲ ਕੀਮਤ ਛਿਹੱਤਰ ਲੱਖ ਸਤਾਰਾਂ ਹਜ਼ਾਰ ਰੁਪਏ ਬਣਦੀ ਹੈ। ਇਸ ਤੋਂ ਇਲਾਵਾ ਵਿਧਾਇਕ ਕਸ਼ਮੀਰ ਸਿੰਘ ਸੋਹਲ ਵੱਲੋਂ ਤਰਵੰਜਾ ਲੱਖ ਛਿਆਲੀ ਹਜ਼ਾਰ ਦੀ ਰਕਮ ਦੇ ਵਿਕਾਸ ਕਾਰਜਾਂ ਦੇ ਉਦਘਾਟਨ ਪਿੰਡ ਠੱਠਾ, ਝਬਾਲ ਖੁਰਦ ਅਤੇ ਸੀਨੀਅਰ ਸੈਕੰਡਰੀ ਕੰਨਿਆ ਸਕੂਲ ਝਬਾਲ ਵਿਖੇ ਵੱਖ-ਵੱਖ ਵਿਕਾਸ ਕਾਰਜਾਂ ਦੇ ਨੀਂਹ ਪੱਥਰ ਅਤੇ ਉਦਘਾਟਨ ਕੀਤੇ। ਇਸੇ ਤਰ੍ਹਾਂ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਗੁਰਵਿੰਦਰ ਸਿੰਘ ਬਹਿੜਵਾਲ ਵੱਲੋਂ ਹਲਕਾ ਖਡੂਰ ਸਾਹਿਬ ਦੇ ਪਿੰਡ ਬ੍ਰਹਮਪੁਰਾ, ਪਿੰਡ ਮੁੰਡਾ ਪਿੰਡ, ਜੌਲ ਢਾਏਵਾਲਾ ਆਦਿ ਦੇ ਸਰਕਾਰੀ ਸਕੂਲਾਂ ਦੇ ਕੋਈ ਇੱਕ ਕਰੋੜ ਅਠਾਹਠ ਲੱਖ ਰੁਪਏ ਦੇ ਵਿਕਾਸ ਕਾਰਜਾਂ ਦੇ ਉਦਘਾਟਨ ਕੀਤੇ ਗਏ। ਇਸ ਮੌਕੇ ਉਹਨਾਂ ਨਾਲ ਮਾਰਕੀਟ ਕਮੇਟੀ ਨੌਸ਼ਹਿਰਾ ਪੰਨੂਆਂ ਦੇ ਚੇਅਰਮੈਨ ਹਰਜੀਤ ਸਿੰਘ ਸੰਧੂ ਵੀ ਹਾਜ਼ਰ ਸਨ। ਇਸ ਸੰਬੰਧੀ Lok Hit Punjabi channel ਵੱਲੋਂ ਇੱਕ ਵਿਸ਼ੇਸ਼ ਰਿਪੋਰਟ ਪੇਸ਼ ਹੈ। ਸਾਡੇ ਚੈਨਲ ਨੂੰ YouTube ਤੇ ਸਬਸਕ੍ਰਾਈਬ, Facebook, Instagram ਤੇ ਫੋਲੋ ਜ਼ਰੂਰ ਕਰੋ। ਧੰਨਵਾਦ ਜੀ।
ਇਹ ਸਕੂਲਾਂ ਦਾ ਉਦਘਾਟਨ ਕੀਤਾ ਗਿਆ ਤੇ ਕਿੰਨੀ ਲਾਗਤ ਆਈ ਟੋਟਲ ਇਹਨਾਂ ਸਕੂਲਾਂ ਤੇ?
ਅੱਜ ਦੇਖੋ ਜੀ, ਤਰਨਤਾਰਨ ਹਲਕੇ ਦੇ ਵਿੱਚ ਅਸੀਂ ਪਿੰਡ ਠੱਠਾ ਦੇ ਵਿੱਚ ਸਰਕਾਰੀ ਐਲੀਮੈਂਟਰੀ ਸਕੂਲ, ਝਬਾਲ ਖੁਰਦ ਦੇ ਵਿੱਚ ਸਰਕਾਰੀ ਐਲੀਮੈਂਟਰੀ ਸਕੂਲ ਅਤੇ ਸਰਕਾਰੀ ਮਿਡਲ ਸਕੂਲ ਅਤੇ ਝਬਾਲ ਖਾਮ ਦੇ ਵਿੱਚ ਸਰਕਾਰੀ ਹਾਈ ਸੀਨੀਅਰ ਸੈਕੰਡਰੀ ਸਕੂਲ ਕੰਨਿਆ, ਉਹਨਾਂ ਸਕੂਲਾਂ ਦੇ ਵਿੱਚ ਅੱਜ ਜਿਹੜਾ ਵਾ ਉਹ ਪਹੁੰਚੇ ਹਾਂ ਅਤੇ ਇੱਥੇ ਜੋ ਵੀ ਪਹਿਲਾਂ ਘਾਟਾ ਵਾਧਾ ਸੀ, ਮਾਨ ਸਰਕਾਰ ਦੇ ਵੱਲੋਂ ਉਹਨਾਂ ਘਾਟਾਂ ਨੂੰ ਪੂਰਾ ਕਰਨ ਦੇ ਵਾਸਤੇ ਜਿਹੜੀਆਂ ਦਿਲ ਖੋਲ੍ਹ ਕੇ ਗ੍ਰਾਂਟਾਂ ਦਿੱਤੀਆਂ ਜਾ ਰਹੀਆਂ ਨੇ ਤਾਂ ਕਿ ਸਕੂਲਾਂ ਦੇ ਵਿੱਚ ਪੜ੍ਹਾਈ ਵਾਲਾ ਜਿਹੜਾ ਮਾਹੌਲ ਬਣੇ। ਕਿਤੇ ਸਮਾਰਟ ਕਰਾ ਕਲਾਸਰੂਮ ਬਣ ਰਹੇ ਨੇ ਜਿਹਦੇ ਵਿੱਚ ਪ੍ਰੋਜੈਕਟਰ ਵਗੈਰਾ ਲੱਗੇ ਨੇ, ਸਾਊਂਡ ਸਿਸਟਮ ਦਾ ਪ੍ਰਬੰਧ ਆ, ਲਾਈਟਾਂ ਦਾ ਪ੍ਰਬੰਧ ਆ, ਵਧੀਆ ਬੈਂਚ ਲੱਗੇ ਨੇ, ਹੋਰ ਫਰਨੀਚਰ ਦੀ ਕੋਈ ਘਾਟ ਨਹੀਂ। ਸੋ ਜਿ ਜਿੱਥੇ ਟੋਇਲਟਸ ਦੀ ਲੋੜ ਆ ਉੱਥੇ ਟੋਇਲਟਸ ਦਿੱਤੇ ਜਾ ਰਹੇ ਨੇ। ਚਾਰ ਦੀਵਾਰੀਆਂ ਪੰਜਾਬ ਦੇ ਵਿੱਚ ਲਗਭਗ ਸਾਰੇ ਸਕੂਲਾਂ ਦੇ ਵਿੱਚ ਹੋ ਚੁੱਕੀਆਂ ਨੇ। ਹੋਰ ਜਿਹੜੀਆਂ ਹੈਗੀਆਂ ਨੇ ਸਾਇੰਸ ਲੈਬਸ ਉਹ ਬਣ ਰਹੀਆਂ ਨੇ, ਲਾਇਬ੍ਰੇਰੀਜ਼ ਬਣ ਰਹੀਆਂ ਨੇ। ਸੋ ਇਸੇ ਤਰ੍ਹਾਂ ਇਹਨਾਂ ਸਕੂਲਾਂ ਦੇ ਵਿੱਚ ਵੀ ਜਿਹੜਾ ਵਾ ਜੋ ਘਾਟਾ ਸੀ ਉਹਨਾਂ ਨੂੰ ਪੂਰਾ ਕਰਨ ਵਾਸਤੇ ਮਾਨ ਸਰਕਾਰ ਨੇ ਗ੍ਰਾਂਟਾਂ ਦਿੱਤੀਆਂ ਅਤੇ ਉਹਨਾਂ ਤੋਂ ਟੋਇਲਟਸ ਬਣੇ ਨੇ, ਸਮਾਰਟ ਕਲਾਸਰੂਮ ਬਣੇ ਨੇ। ਉਹਨਾਂ ਦਾ ਜਿਹੜਾ ਅੱਜ ਉਦਘਾਟਨ ਕਰਕੇ ਅਤੇ ਲੋਕਾਂ ਨੂੰ ਜਿਹੜਾ ਵਾ ਸਮਰਪਿਤ ਕੀਤੇ ਗਏ ਨੇ। ਸੋ ਇਹ ਟੋਟਲ ਕੋਈ ਪੰਜਾਹ ਲੱਖ ਅਤੇ ਪੰਜਾਹ ਹਜ਼ਾਰ ਦੇ ਅੱਜ ਜਿਹੜੇ ਆ ਇਹ ਉਦਘਾਟਨ ਹੋਏ ਨੇ, ਜਦੋਂ ਕਿ ਹਾਲੀ ਹੋਰ ਇਹਨਾਂ ਸਕੂਲਾਂ ਦੇ ਵਿੱਚ ਬਹੁਤ ਗ੍ਰਾਂਟਾਂ ਨੇ ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਵਰਤੀਆਂ ਜਾਣੀਆਂ ਨੇ। ਸੋ ਮਾਨ ਸਰਕਾਰ ਜਿੱਥੇ ਹੋਰ ਕੰਮ ਕਰ ਰਹੀ ਹੈ, ਲੋਕਾਂ ਦੀਆਂ ਮੁੱਢਲੀਆਂ ਲੋੜਾਂ ਵੱਲ ਧਿਆਨ ਦੇ ਰਹੀ ਹੈ, ਉੱਥੇ ਜਿਹੜੀ ਆ ਸਿੱਖਿਆ ਕ੍ਰਾਂਤੀ ਲਿਆ ਕੇ ਪੰਜਾਬ ਦੇ ਵਿੱਚ ਅਤੇ ਉਹ ਪੰਜਾਬ ਜਿਹੜਾ ਵਾ ਉਹਨੂੰ ਬਦਲਣਾ, ਕਿਉਂਕਿ ਜਿੰਨਾ ਚਿਰ ਤੱਕ ਨਾਗਰਿਕ ਪੜ੍ਹੇ ਲਿਖੇ ਨਹੀਂ ਗੇ, ਸੂਝ ਬੂਝ ਵਾਲੇ ਨਹੀਂ ਗੇ, ਉਹ ਸਿੱਖਿਅਤ ਨਹੀਂ, ਉਨਾ ਚਿਰ ਜਿਹੜਾ ਅਸੀਂ ਸੋਚੀਏ ਕਿ ਪੰਜਾਬ ਜਿਹੜਾ ਵਿਕਸਿਤ ਹੋ ਜਾਏਗਾ, ਵਿਕਾਸ ਹੋ ਜਾਏਗਾ, ਸੰਭਵ ਨਹੀਂ ਹੈ। ਸੋ ਸਭ ਤੋਂ ਪਹਿਲਾਂ ਸਿਹਤ ਅਤੇ ਸਿੱਖਿਆ ਜ਼ਰੂਰੀ ਹੈ, ਜਿਹਦੇ ਵਾਸਤੇ ਮਾਨ ਸਰਕਾਰ ਉਦੋਂ ਦਾ ਹੀ ਧਿਆਨ ਦੇ ਰਹੀ ਹੈ। ਸੋ ਅੱਠ ਸੌ ਇਕਿਆਸੀ ਜਿਹੜੇ ਮੁਹੱਲਾ ਜਾਂ ਕਲੀਨਿਕ ਆ ਉਹ ਪੰਜਾਬ ਦੇ ਵਿੱਚ ਖੁੱਲ੍ਹੇ ਨੇ, ਮੁਫਤ ਦਵਾਈਆਂ ਮਿਲ ਰਹੀਆਂ ਨੇ, ਮੁਫਤ ਇਲਾਜ ਹੋ ਰਿਹਾ ਵਾ, ਮੁਫਤ ਟੈਸਟ ਹੋ ਰਹੇ ਨੇ। ਸੋ ਸਕੂਲਾਂ ਦੇ ਵਿੱਚ ਵੀ ਅੱਛੀ ਸਿੱਖਿਆ ਜਿਹੜੀ ਆ ਬੱਚਿਆਂ ਨੂੰ ਮਿਲ ਰਹੀ ਹੈ, ਮਿਆਰੀ ਸਿੱਖਿਆ ਮਿਲ ਰਹੀ ਹੈ। ਤੋ ਇਹ ਜਿਹੜਾ ਸਿਹਤ ਅਤੇ ਸਿੱਖਿਆ ਦੇ ਜਿਹੜੇ ਦੋ ਪਹਿਲੂ ਨੇ ਜਿਹੜੇ ਵਿਕਾਸ ਵਾਸਤੇ ਮੁੱਖ ਨੇ, ਉਹਨਾਂ 'ਤੇ ਜਿਹੜਾ ਮਾਨ ਸਰਕਾਰ ਖਾਸ ਤਰਜੀਹ ਦੇ ਰਹੀ ਹੈ।
ਐਮ ਐਲ ਏ ਸਾਹਿਬ, ਸਕੂਲਾਂ ਦੀ ਬਿਲਡਿੰਗ ਦਾ ਅਪਡੇਟਾਂ ਹੋ ਗਈਆਂ ਵਾ, ਬਟ ਕਈਆਂ ਪਿੰਡਾਂ ਦੇ ਵਿੱਚ ਟਰਾਂਸਪੋਰਟ ਦੀ ਬੜੀ ਦਿੱਕਤ ਆ ਰਹੀ ਹੈ, ਬੱਚਿਆਂ ਨੂੰ ਆਉਣਾ ਜਾਣਾ, ਮਤਲਬ ਕਿ ਸਾਧਨ ਨਹੀਂ ਮਿਲਦੇ ਸਕੂਲਾਂ ਤੱਕ ਪਹੁੰਚਣ ਦੇ। ਉਹਨਾਂ ਵੱਲੋਂ ਵੀ ਸਰਕਾਰ ਵੱਲੋਂ ਕੋਈ ਕੀਤਾ ਜਾ ਰਿਹਾ ਆਪ ਜੀ?
ਸਰਕਾਰ ਵੱਲੋਂ ਵੇਖੋ ਜੀ, ਇਹ ਬੱਸਾਂ ਜਿਹੜੀਆਂ ਉਹ ਆਉਣ ਜਾਣ ਵਾਸਤੇ ਕਾਫੀ ਜਿਹੜੀਆਂ ਮੁਹੱਈਆ ਕੀਤੀਆਂ ਜਾ ਰਹੀਆਂ ਨੇ, ਕਾਫੀ ਸਕੂਲਾਂ ਦੇ ਵਿੱਚ ਹੋ ਗਈਆਂ ਨੇ। ਹਾਲੀ ਹੋਰ ਵੀ ਜਿੱਥੇ ਜਿੱਥੇ ਲੋੜ ਪਈ ਉੱਥੇ ਵੀ ਜਿਹੜੀ ਆ ਉਹ ਆਵਾਜਾਈ ਦੇ ਸਾਧਨ ਜਿਹੜੇ ਮੁਹੱਈਆ ਹੋ ਰਹੇ ਨੇ।
ਠੀਕ ਹੈ।
ਜੀ ਸਰ, ਬੋਲੋ।
ਮੈਂ Gurvinder Singh Bairwal, chairman planning board Tarn Taran, ਮੇਰੇ ਨਾਲ Harjeet Singh ji Sandhu, chairman market committee Nowshera Pannuan. ਅੱਜ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਹਲਕਾ ਖਡੂਰ ਸਾਹਿਬ ਦੇ ਚਾਰ ਪਿੰਡਾਂ ਦੇ ਵਿੱਚ ਉਦਘਾਟਨ ਕੀਤੇ ਗਏ। ਮੁੰਡਾ ਪਿੰਡ ਬਹੁਤ ਵਧੀਆ ਸਕੂਲ ਇੱਥੇ ਬਣਿਆ ਬਣਿਆ ਕਾਫੀ ਸਾਢੇ ਤਿੰਨ ਸੌ ਦੇ ਕਰੀਬ ਸੈਕੰਡਰੀ ਦੇ ਵਿੱਚ ਬੱਚੇ ਨੇ, ਡੇਢ ਸੌ ਇੱਕ ਸੌ ਸੱਠ ਦੇ ਕਰੀਬ ਪ੍ਰਾਇਮਰੀ ਦੇ ਵਿੱਚ ਬੱਚੇ ਨੇ ਅਤੇ ਬਹੁਤ ਵਧੀਆ ਜਿਹੜਾ ਸਕੂਲ ਇੱਥੇ ਆਲੀਸ਼ਾਨ ਬਿਲਡਿੰਗ ਤਿਆਰ ਹੋਈ। ਅਸੀਂ ਮਾਨ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ, ਮੁੱਖ ਮੰਤਰੀ ਪੰਜਾਬ, ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਜੀ ਬੈਂਸ ਅਤੇ ਸਾਡੇ ਜਿਹੜੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਉਹਨਾਂ ਦਾ, ਜਿਨ੍ਹਾਂ ਨੇ ਸਿੱਖਿਆ ਨੂੰ ਇੱਕ ਬਹੁਤ ਅਹਿਮੀਅਤ ਦਿੱਤੀ, ਜਿਹਨੂੰ ਕਿ ਬਣਦਾ ਵੀ ਸੀ। ਸਾਨੂੰ ਫਿਊਚਰ ਦੇ ਵਿੱਚ ਦੋ ਤਿੰਨ ਚੀਜ਼ਾਂ ਚਾਹੀਦੀਆਂ, ਜਿਹਨੂੰ ਆਪਾਂ ਕਹਿ ਦਈਏ ਪੜ੍ਹਾਈ ਤੇ ਦਵਾਈ। ਉਹ ਸਾਡੀ ਸਰਕਾਰ ਨੇ, ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਸਾਨੂੰ ਜਮਾਂ ਹੀ ਫ੍ਰੀ ਕਰ ਦਿੱਤੀ ਆ। ਅਸੀਂ ਉਹਨਾਂ ਦਾ ਦੇਣ ਨਹੀਂ ਦੇ ਸਕਦੇ। ਜਿਹੜੇ ਲੋਕ ਨੇ, ਬਹੁਤ ਉਤਸ਼ਾਹ ਇਹਨਾਂ ਦੇ ਵਿੱਚ ਕਿ ਸਿੱਖਿਆ ਦੀ ਕ੍ਰਾਂਤੀ ਨੂੰ ਲੈ ਕੇ ਜੋ ਪੰਜਾਬ ਸਰਕਾਰ ਨੇ ਕਦਮ ਚੁੱਕਿਆ, ਇਹ ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਬਹੁਤ ਵੱਡੇ ਲੈਵਲ ਤੇ ਫੁੱਲ ਲੱਗਣਗੇ। ਸੋ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਮੰਤਰੀ ਸਾਹਿਬਾਨਾਂ ਦਾ, ਮੁੱਖ ਮੰਤਰੀ ਸਾਹਿਬਾਨ ਦਾ, ਜਿਨ੍ਹਾਂ ਨੇ ਇੱਕ ਗਰਾਊਂਡ ਲੈਵਲ ਤੇ ਆ ਕੇ ਇੱਕ ਸਿੱਖਿਆ ਨੂੰ ਉੱਚਾ ਚੁੱਕਣ ਦੀ ਇਹਨਾਂ ਪ੍ਰਣ ਕੀਤਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮੈਂ ਬੈਠਵਾਲ ਜੀ।